ਦੀ ਮੁਹਿੰਮ ਚਲਾਈ ਗਈ, ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਸ਼ਿਆਂ ਬਾਰੇ ਵੀ ਸਾਡਾ ਜੋ ਵਿਚਾਰ ਹੈ ਵੀ ਜੋ ਪਟਿਆਲੇ ਮਾ ਨਸ਼ਾ ਬਹੁਤ ਤੇਜ਼ੀ ਨਾਲ ਵਿਕ ਰਿਹਾ ਸੀਗਾ, ਉਹਦੇ ਤੇ ਪੂਰੀ ਠੱਲ ਪਾਈ ਗਈ ਹੈ। ਪ੍ਰਸ਼ਾਸਨ ਨੇ ਪੂਰਾ ਜ਼ੋਰ ਲਗਾਇਆ ਹੋਇਆ। ਜਿਹੜੇ ਨਸ਼ੇ ਤਸਕਰ ਥੇ, ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚਲਾਏ ਜਾ ਰਹੇ ਹੈ। ਜਿੰਨੇ ਸਾਡੇ ਸਾਡੀ ਸੋਚ ਜਿਹੜੀ ਹੈਗੀ ਹੈ, ਪਿਛਲੇ ਪੰਦਰਾਂ ਵੀਹ ਸਾਲ ਤੋਂ ਜਿੰਨੇ ਬੱਚੇ ਸਾਡੇ ਨਾਲ ਇਸ ਮੰਦਿਰ ਦੇ ਕੰਮ ਦੇ ਵਿੱਚ ਲੱਗੇ ਹੋਏ ਆ, ਉਹ ਸਾਰੇ ਬੱਚੇ ਜਿਹੜੇ ਹੈਗੇ ਅੱਜ ਨਸ਼ੇ ਦੇ ਵੀ, ਮਤਲਬ ਕਿ ਕੋਈ ਨਸ਼ੇ ਕੇ ਲਵੇ ਵੀ ਨਹੀਂ ਜਾਂਦਾ। ਕਾਰਨ ਇਹੀ ਹੈ ਵੀ ਅਸੀਂ ਸੋਚਦੇ ਵੀ ਜਿੰਨੇ ਬੱਚਿਆਂ ਨੂੰ ਸਾਨੇ ਨਸ਼ੇ ਤੋਂ ਬਚਾ ਲਿਆ, ਇਹ ਸਾਡੀ ਬਹੁਤ ਵੱਡੀ ਇੱਕ ਉਪਲਬਧੀ ਹੈਗੀ ਆ। ਇੱਕ ਦੋ ਬੱਚੇ ਜਿਹੜੇ ਸਾਨੂੰ ਪਿੱਛੇ ਹੁਣ ਪਿੱਛੇ ਪੰਦਰਾਂ ਵੀਹ ਦਿਨ ਪਹਿਲਾਂ ਸਾਨੂੰ ਇੱਕ ਬੱਚਾ ਮਿਲਿਆ ਐਸਾ ਸਰੰਦੀ ਬਾਜ਼ਾਰ ਚੋਂ, ਜਿਹੜਾ ਨਸ਼ੇ ਦੇ ਵਿੱਚ ਡੁੱਬਿਆ ਹੋਇਆ ਸੀਗਾ। ਸਾਨੇ ਉਸ ਨੂੰ ਸਕੇਤ ਹਸਪੀਟਲ ਮਾ ਦਾਖਲ ਕਰਾ ਕੇ ਉਹਦਾ ਵੀਹ ਦਿਨ ਇਲਾਜ ਕਰਾ ਕੇ ਹੁਣ ਉਹ ਬਿਲਕੁਲ ਸੈੱਟ ਹੈ ਤੇ ਆਪਣੇ ਘਰ ਬਿਲਕੁਲ ਸਹੀ ਤਰੀਕੇ ਨਾਲ ਰਹਿ ਰਿਹਾ। ਸਾਡੀ ਸੋਚ ਇਹੀ ਹੈ ਵੀ ਜੇ ਕੋਈ ਬੰਦਾ ਐਸਾ ਕੋਈ ਕੰਮ ਕਰਦਾ ਤਾਂ ਕਿ ਅਸੀਂ ਉਸ ਨੂੰ ਆਪਣੇ ਪੱਧਰ ਦੇ ਉੱਤੇ ਕਿਤੇ ਦਾਖਲ ਕਰਾ ਕੇ ਉਹਦਾ ਇਲਾਜ ਕਰਵਾ ਕੇ ਉਸ ਨੂੰ ਸਹੀ ਤਰੀਕੇ ਨਾਲ ਸਮਾਜ ਦੇ ਵਿੱਚ ਵਿਚਰਨ ਦਾ ਮੌਕਾ ਦੇਈਏ।
ਪ੍ਰਧਾਨ ਜੀ, ਜਿਵੇਂ ਕਿ ਇੱਕ ਬੇਰੁਜ਼ਗਾਰੀ ਮ- ਨੌਜਵਾਨ ਪੀੜ੍ਹੀ ਨੂੰ ਲੈ ਕੇ ਜਾਈ, ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਤਾਂ ਜੀ ਦੇਖੋ, ਸਰਕਾਰ ਆਪਣਾ ਕੰਮ ਕਰ ਰਹੀ ਹੈ। ਬੇਰੁਜ਼ਗਾਰੀ ਤਾਂ ਹੁਣ ਤੁਸੀਂ ਇਹਦਾ ਕੋਈ ਇੰਨਾ ਵੱਡਾ ਇਲਾਜ ਕਰ ਨਹੀਂ ਸਕਦੇ, ਕਿਉਂਕਿ ਹਰ ਇੱਕ ਬੱਚਾ ਪੜ੍ਹਿਆ ਲਿਖਿਆ ਹੋ ਗਿਆ। ਹਰ ਇੱਕ ਬੰਦਾ ਕਹਿੰਦਾ ਮੈਨੂੰ ਨੌਕਰੀ ਵੱਡੇ ਪੱਧਰ ਦੀ ਮਿਲ ਜੇ। ਹੁਣ ਵੱਡੀਆਂ ਨੌਕਰੀਆਂ ਤਾਂ ਹਰ ਇੱਕ ਬੱਚੇ ਨੂੰ ਮਿਲ ਵੀ ਨਹੀਂ ਸਕਦੀਆਂ। ਜਿਹੜੀ ਮਤਲਬ ਕਿ ਨੰਬਰ ਕੰਟਰੈਕਟ ਬੇਸ ਤੇ ਨੌਕਰੀਆਂ ਮਿਲ ਰਹੀਆਂ, ਉਹ ਗਿਆਰਾਂ ਬਾਰਾਂ ਹਜ਼ਾਰ ਰੁਪਏ ਮਹੀਨਾ ਮਿਲਦਾ ਬੱਚਾ ਉਹ।